हो पक्की कणकों को आग लग जाएगी ना बटा उत्ते नाच कुड़िए। हो पक्की कणकों को आग लग जाएगी ना बाटों पर नाच कुड़िए। अरे यार कितनी गर्मी हो रही है, इतनी गर्मी में हमें काम में लगा रखा है सरदार, वहां आराम से पड़ा है। आज तो मेरी लाजो का फोन भी नहीं आया। ओहो लाजो का फोन आ गया। हाँ लाजो, हाँ काम कर रहा हूँ इतनी धूप में, सरदार वहां आराम से पड़ा है। अच्छा मिलना है आज, चलो कोई बात नहीं, देखता हूँ। ठीक है, love you Lajo, love you. अरे यार आज मिलना है सरदार से, कोई स्कीम लगानी पड़ेगी। चलो देखते हैं, करते हैं कोई हीला।
ਆ ਪਰ ਸਾਨੂੰ ਲੋੜ ਨਹੀਂ। ਕਾਪੀ ਲੈ ਉਰੇ। ਮਾਲਕ ਆਈ ਨਹੀਂ ਹੈਗਾ ਯਾਰ, ਕਹਿੰਦਾ ਦੀ ਪੰਡਾਂ ਚਗਾ ਕੇ ਜਾਊਂਗਾ, ਚਗਾ ਕੇ ਨਹੀਂ ਗਿਆ ਹੈਗਾ ਕੋਈ ਪੰਡ ਪੁੰਡ। ਉੱਥੇ ਪਿਆ ਪਤਾ ਵੀ ਨਾਲ ਕੰਮ ਕਰਾ ਦਿਆ ਕਰੇ, ਇਕੱਲੇ ਦੀ ਕੰਮ ਸੱਟ ਰੱਖਿਆ ਲੈ। ਗਰਮੀ ਵਾਲੀ ਆ ਯਾਰ, ਧੁੱਪ ਦਾ ਦੇਖ ਸਿਰ ਤਪਿਆ ਪਿਆ। ਹੁਣ ਕੀ ਕਰੀਏ? ਹੁਣ ਮਾਲਕ ਨੂੰ ਹਾਕ ਮਾਰਦੇ ਆ। ਉਹ ਮਾਲਕਾ ਓਏ, ਇਹਨੂੰ ਫੋਨ ਨੂੰ ਆ ਜਾ,
ਹਾਂ, ਕੀ ਕੰਮ ਹੈ ਬੋਲ।
ਆ ਪੰਡ ਚਕਾ ਯਾਰ,
ਉਹ ਯਾਰ ਐਡਾ ਤੇਰਾ ਸਰੀਰ ਆ, ਕੱਲੇ ਤੋਂ ਨਹੀਂ ਚੱਕੀ ਜਾਂਦੀ ਤੇਥੋਂ।
ਕੰਮ ਕਰਾ ਦਿਆ ਕਰ ਮੇਰੇ ਨਾਲ, ਉੱਥੇ ਪੈ ਜਾਣਾ ਵਿਹਲਾ।
ਤੈਨੂੰ ਪੈਸੇ ਕਾਹਦੇ ਦੇਣੇ? ਲੱਖ ਰੁਪਏ ਤਾਂ ਤੂੰ ਚੜੇ ਸਾਲ ਲੈ ਜਾਂਦਾ ਹੈਗਾ।
ਇੰਨਾ ਵੀ ਨਹੀਂ ਹੁੰਦਾ ਵੀ ਹੁਣ ਸਾਰਾ ਕੰਮ ਮੈਂ ਹੀ ਕਰਾਂ, ਨਾਲ ਨਾਲ ਲੈ ਚੱਲ ਚਕਾ।
ਉਹ ਯਾਰ ਮੈਂ ਨਹੀਂ ਯਾਰ, ਉਹ ਤੂੰ ਰੁਕ, ਐਂ ਕਰ ਓਏ, ਤੂੰ ਗਵਾਂਢੀਆਂ ਦੇ ਸੀਰੀ ਨੂੰ ਬੁਲਾ ਲਿਆ।
ਲਾ ਲਾ ਜ਼ੋਰ ਮਾੜਾ ਜਿਹਾ, ਤੇਰਾ ਕੀ ਕੱਸਦਾ ਕੁਛ? ਤੇਰੇ ਕੀ ਹੁੰਦਾ?
ਮੈਂ ਫੋਨ ਮਾਰਾਂ ਗਵਾਂਢੀਆਂ ਦੇ, ਉਹਨੂੰ ਮਾਰ ਦੇਣਾਗਾ ਬਾਈ ਨੂੰ, ਉਹ ਭੇਜ ਦੂਗਾ ਆਪਦੇ ਸੀਰੀ ਨੂੰ।
ਕਿਹਨੂੰ? ਚੱਲ ਮਾਰ ਲਾ, ਨਾਲੇ ਕੰਮ ਕਰਾ ਦੂ ਬੀੜੀ ਦੇ ਆਪਣੇ, ਮੈਂ ਉਹਨਾਂ ਦੇ ਕਰਾਇਆ ਹੂੰ ਫਿਰ।
ਹਾਂ ਤੂੰ ਕਰਾਈ, ਕੁਛ ਨਹੀਂ ਹੁੰਦਾ।
ਤੂੰ ਤਾਂ ਨਹੀਂ ਕਰਦਾ, ਸੁੱਖ ਦਾ ਮਿਲੂਗਾ।
ਮੇਰੇ ਲਵੇ ਕੱਪੜੇ ਲਪੇਟ ਦੇਗਾ, ਮੀਟਿੰਗ ਤੇ ਜਾਣਾ ਪੈਂਦਾ।
ਕੱਪੜੇ ਦੱਸ ਕਿਹਦੂ ਮਨਿੰਦਰ ਕੈਪਟਨ ਆ ਕਹਾਂ ਦੀ।
ਹੈਲੋ, ਉਹ ਬਾਈ ਆ ਤੁਹਾਡੇ ਵਾਲੇ ਸੀਰੀ ਨੂੰ ਭੇਜੀ ਯਾਰ, ਆ ਮਾੜੇ ਦੋ ਚਾਰ ਕ ਭਰੀਆਂ ਜਿਹੀਆਂ ਚਕਾਉਣ ਵਾਲੀਆਂ ਨੇਗੀਆਂ। ਹੈਂ ਜਿਉਂ ਵੜਦਾ ਬਾਈ? ਚੱਲ ਕੋਈ ਨਾ ਬਾਈ ਯਾਰ, ਭੇਜ ਦੇ ਮਾੜਾ ਜਿਹਾ, 10 ਕੁ ਮਿੰਟ ਭੇਜ ਦੇ ਬਾਈ। ਹਾਂ ਓਕੇ, ਆਇਆ ਬਾਈ, ਭੇਜੀ ਆ, ਬਸ ਭਰੀਆਂ ਜਿਹੀਆਂ ਚਕਾ ਦੇ ਯਾਰ।
ਇੱਕ ਦਿਨ ਭੇਜ ਕੇ 10 ਦਿਨਾਂ ਨਾਲ ਕੀ ਹੁੰਦਾ, 10 ਮਿੰਟਾਂ ਨਾਲ ਕੀ ਹੁੰਦਾ?
ਚੱਲ ਚੰਗਾ ਬਾਈ, ਭੇਜੀ ਕਰਾ ਦਾ। ਇੱਕ ਦਿਨ ਨਾ ਤੈਨੂੰ ਕਿਤੇ ਦਬਾ ਦਾਂ, ਚੱਕ ਲੈ, ਇੰਨਾ ਦਾ ਤੇਰਾ ਸਰੀਰ ਹੈ, ਪਊਆ ਹੱਥ ਨਹੀਂ ਲਵਾ ਦੂੰ ਤੈਨੂੰ, ਕੋਈ ਨਾ, ਕਾਹਨੂੰ ਟੈਨਸ਼ਨ ਲੈਂਦਾ।
ਨਸ਼ਿਆਂ ਦੀ ਗੱਲ ਕਰਿਆ ਕਰ ਬਸ। ਖਰਚਾ ਭਰੀ ਦਾ ਬਾਅਦ ਚੋਂ ਚੱਕਦੇ ਆ, ਪਹਿਲਾਂ ਜਰਦਾ ਲਾਉਣੇ ਯਾਰ। ਹੋਰ ਬਈ ਤਾਰੀ ਕਿਵੇਂ ਆ?
ਓਹ ਬਈ ਭੋਲੇ, ਕਿਵੇਂ?
ਆ ਜਾ ਜਰਦਾ ਲਾ ਲਾ।
ਬਸ ਬਈ ਮੈਂ ਯਾਰ ਜਰਦਾ ਲਾਉਂਦਾ ਨਹੀਂ ਹੈਗਾ। ਅੱਜ ਵੀ ਕੰਮ ਕਰਨ ਲੱਗ ਰਿਹਾ ਤੂੰ?
ਅੱਛਾ ਚੱਲ ਨਾ ਲਾ। ਹਾਂ ਲੱਗ ਰਿਹਾ।
ਅੱਛਾ, ਜਿਉਂ ਵੱਢ ਲੈ।
ਵਰਤੇ ਉਹ ਤਾਂ ਤੈਂ ਨੀ ਕੋਈ ਬੰਦਾ ਬੰਦਾ ਰੱਖਿਆ ਹੈਗਾ?
ਹੁਣ ਸੇ ਭਰੀਆਂ ਪਾਈਆਂ ਨੇ ਹੁਣ। ਬਾਈ ਅਸੀਂ ਬੰਦਾ ਕਿੱਥੇ ਰੱਖਿਆ? 5 ਕਿੱਲੇ ਕੁਛ ਬਚਦਾ ਤਾਂ ਹੈ ਨਹੀਂ ਯਾਰ ਸਾਨੂੰ। ਇਹਨਾਂ ਦੇ 25 ਕਿੱਲੇ ਨੇ, ਵੱਡੇ ਬੰਦੇ ਨੇ ਯਾਰ।
ਹਾਂ ਹੋਰ
ਹੁਣ ਅੱਛਾ ਭਰੀ ਚਕਾਉਣੀ ਤੈਨੂੰ?
ਹਾਂ ਭਰੀ ਚਕਾਉਣੀ ਆ, ਲੈ ਚੱਲ ਚਕਾ ਜਾ ਭਰੀ।
ਲੈ ਭਰੀ ਚਕਾ ਨਾ ਲੈ।
ਚੱਕ ਸਿਰਤੀ ਭਰੀ ਆਈ ਨਹੀਂ ਹੈਗਾ ਉਹ। ਉਹ ਆਉਂਦਾ ਤੁਰਿਆ। ਓਏ ਆ ਜਾ ਛੇਤੀ ਆ ਜਾ।
हाँ लाजो, हाँ हाँ आज मिलने आएंगे, आज हमारा मिलने का प्रोग्राम है लाजो।
ਕਿਹਦੇ ਨਾਲ ਕਰੀ ਜਾਂਦਾ ਗੱਲਾਂ?
हाँ हाँ सर, नहीं नहीं सरदार जी से करेंगे बात, लगाते हैं कोई जुगाड़।
ਕਿਹਦੇ?
हाँ हाँ चलो अभी मैं दूसरे ही हैं।
ਇਹਨੂੰ ਕੱਟ ਲਿਆ ਕਰ, ਕੱਟ ਦੇ ਇਹਨੂੰ।
अब मैं भाई काट देता हूँ यार, मसा तो एक गर्लफ्रेंड बनी है।
ਤੇਰੀ ਬਣ ਗਈ ਬਈਏ ਦੀ, ਬਿਹਾਰ ਦੀ ਹੋਊ।
और भाई हमारा भी पता है, और भाई है बिहार की है, बड़ी सुंदर है भाई।
ਚੱਲ ਵਧੀਆ, ਤੂੰ ਤਾਂ ਤਰੱਕੀਆਂ ਜਾ। ਚੱਲ ਆ ਜਾ, ਭਰੀ ਜਗਾ, ਬਾਲੀ ਲੇਟ ਹੋ ਗਿਆ ਤੂੰ ਤਾਂ।
अरे भाई भरी भरी बाद में चढ़ाएंगे, पहले जर्दा वर्दा लगा दो।
ਜਰਦਾ ਹੁਣ ਤੈਨੂੰ ਕਿੱਥੋਂ ਦੇਵਾਂ ਮੈਂ?
अरे भाई देख ले यार, थोड़ा सा तो होगा।
ਹੁਣ ਤੈਨੂੰ ਜਰਦਾ ਕਿੱਥੋਂ ਦਈਏ? ਫੇਰ ਲੈਣੀ ਚੱਲ ਕੱਲ ਨੂੰ।
चलो आज
ਉਦੋਂ ਹੁਣ ਪੁੜੀ ਮੁੱਕੀ ਪਈ ਆ, ਹੁਣ ਫੇਰ ਲਿਆ ਦੂੰ ਤੈਨੂੰ।
चलो कोई बात नहीं, आओ बातें करते हैं यार, काम वाम तो होते रहेंगे। आओ बैठो बातें करते हैं।
ਆ ਜਾ, ਦਮ ਲੈਨੇ ਆ। ਪਾਣੀ ਦੀ ਕਿੰਨੀ ਭਰ ਲਿਆਉਂਦਾ ਉਧਰੋਂ?
हाँ हाँ अरे भाई हमको बताया नहीं, नहीं तो लाते पानी की नहीं भी लाते।
ਹੋਰ ਯਾਰ
और बताओ तुम्हारा सरदार कैसा है?
ਉਹਦਾ ਦੂਜੇ ਹੀ ਆਗਾ, ਉੱਥੇ ਬੈਠਾ ਰਹਿੰਦਾ ਆਰਾਮ ਨਾਲ। ਐ ਨਹੀਂ ਹੈਗਾ ਵੀ ਕੰਮ ਕਰ ਲਈਏ ਪੂਰਾ, ਆਪਦੀ ਕੰਮ ਆ, ਇਹ ਕਿਹੜਾ ਬਗਾਨਾ ਕੰਮ ਆ।
अरे हमारा सरदार भी ऐसा ही है। अभी तुमको बताते हैं, हमारी लाजो का फोन आया था आज, मिलने बुलाया है हमको।
ਅੱਛਾ ਅੱਛਾ, ਇੰਨਾ ਕੰਮ ਚੜਾਈਆਂ ਜਾ ਤੇਰਾ।
और भाई अभी देखते हैं सरदार जी से बात करते हैं, छुट्टी देंगे कि नहीं, नहीं तो कोई ना कोई जुगाड़ लगाना पड़ेगा।
ਲੈ ਨੇ ਯਾਰ ਤੂੰ ਤਾਂ ਕੋਈ ਨਾ।
और भाई चलो आओ तुम्हें भरी उठा देते हैं, फिर चलते हैं, हमने भी काम है।
ਚੱਲ ਚਕਾ ਫਿਰ, ਆਣਾ ਚਕਾ ਦੇ।
आओ चुका देते हैं, ये वाली चुका देते हैं। लो भाई,
ਕੰਮ ਤਾਂ ਆਪਣਾ ਹੋ ਗਿਆ।
अरे भोला भाई फोन उठा ले, चलते हैं।
ਚਲੋ ਚੱਕ ਲੈ ਛੇਤੀ, ਹੁਣ ਆਪਾਂ ਚੱਲਦੇ ਆਂ ਉੱਥੇ, ਦਮ ਦੁਮ ਲੈਨੇ ਆ ਯਾਰ।
हाँ यार पानी पीते हैं यार, बहुत गर्मी हो रही है।
ਚੱਲ ਆ ਜਾ, ਨਾਲੇ ਪਾਣੀ ਪੀਨੇ ਉੱਥੇ। ਆ ਜਾ।
चलो। और ਵਰਗੀ ਬੰਨਿਆ ਪਿਆ ਥੱਲੇ ਯਾਰ ਆ ਰਿਹਾ।
ਹੈਲੋ, ਬਸ ਕਰ।
ਉਹ ਤੂੰ ਕਦੋਂ ਆ ਗਿਆ?
ਹੋਰ ਕੀ ਹਾਲ ਚਾਲ ਹੈ?
ਵਧੀਆ ਭਰਾ, ਤੂੰ ਦੱਸ। ਬਹਿ ਜਾ ਬਹਿ ਜਾ।
ਵਧੀਆ ਵਧੀਆ। ਹੋਰ ਫਿਰ ਵਧੀਆ ਵਧੀਆ, ਤੂੰ ਦੱਸ।
ਹੋਰ ਫਿਰ ਘਰੇ ਕਿਵੇਂ ਨੇ? ਕੰਮ ਕੁਮ ਚੱਲੀ ਜਾਂਦਾ ਵਧੀਆ?
ਹਾਂ ਹਾਂ, ਉਹ ਤੇ ਤੁਸੀਂ ਰੀਪੇ ਵਿਸਾਖੀ ਦੀ ਕੀ ਸਲਾਹ ਹੈ?
ਵਿਸਾਖੀ ਦਾ ਦੇਖ ਲਾ ਬਾਈ ਯਾਰ, ਜੇ ਤਾਂ ਹੋ ਗਿਆ ਕੰਮ ਫਿਰ ਵਗ ਜਾਂਗੇ ਮੌਕੇ ਤੇ।
ਆ ਫੜ ਲਓ ਭਾਈ, ਚੱਲਾਂਗੇ ਫਿਰ ਆਪਾਂ, ਇਸ ਸਾਲ ਜਾਂਦੇ ਹੁੰਦੇ ਆਂਗੇ।
ਚਲ ਆਹੋ, ਮੈਂ ਦੇਖਦਾ ਕੁੜਤਾ ਮੈਂ ਵੀ ਸਮਾਉਣਾ ਦੇਣਾ ਯਾਰ, ਉਹ ਵੀ ਕਰ ਦੂੰਗਾ।
ਮੈਂ ਕਿਹਾ ਕੁੜਤਾ ਪਜਾਮਾ ਨਹੀਂ ਪਾਉਂਦੇ ਆਪਾਂ, ਚਾਦਰਾਂ 'ਚ ਹੀ ਚੱਲਾਂਗੇ ਆਪਾਂ।
ਚਾਦਰਾ ਬਸ ਠੀਕ ਆ ਫਿਰ ਲੈ।
ਐਨ ਆਪਾਂ ਪੁਰਾਣਾ ਜ਼ਮਾਨਾ ਨਹੀਂ ਦਿਖਾਵਾਂਗੇ ਜਮੀ, ਜਿਹੜੀ ਵੱਖਰੀ ਧੱਕ ਪਵੇ ਆਪਣੀ।
ਬਸ ਠੀਕ ਆ ਯਾਰ।
ਸਰਦਾਰਾਂ ਦੇ ਬੰਦੇ ਆਪਾਂ ਪਤਾ ਤਾਂ ਲੱਗੇ।
ਲੈ ਜਮਾ ਮੈਂ ਕਹਿੰਦਾ ਤੂੰ ਐਂਡ ਕਰਾ ਕੰਮ ਕਰਦੇ ਆ।
ਪਹਿਲਾਂ ਵਾਲੀਆਂ ਗੱਲਾਂ ਜਿਹੀਆਂ ਨਹੀਂ ਰਹੀਆਂ ਹੁਣ, ਅੱਗੇ ਟਰੈਡ ਤੇ ਜਾਂਦੇ ਸੀਗੇ, ਹੁਣ ਤਾਂ ਹੁਣ ਕੁਛ ਗੱਲ ਹੀ ਨਹੀਂ ਰਹੀ।
ਸਹੀ ਗੱਲ ਹੈ। ਹੋਰ ਆ ਗਏ?
ਸਰਦਾਰ ਜੀ ਸਤਿ ਸ੍ਰੀ ਅਕਾਲ।
ਬਹਿ ਜਾ ਬਹਿ ਜਾ।
और सरदार जी क्या बातें कर रहे थे?
ਬੜੀਆਂ ਚੱਕਿਆ ਓਏ।
हाँ जी सरदार जी।
ਚੱਕਦੀਆਂ ਬਈ ਸਾਰੀਆਂ।
ਚੁਕਾਇਆ ਦੀ।
हाँ जी, हाँ जी, हाँ जी।
ਠੀਕ ਹੈ, ਚੱਲ ਬਨਵੇੜ ਦਾ ਕੰਮ।
सरदार जी इस बार मेले में हम भी जाएंगे।
ਅੱਛਾ, ਕੰਮ ਨਿਬੇੜਤਾ ਸਾਰਾ?
हाँ जी, हाँ जी सरदार जी, एक खेत का काम निबेड़ दिया, दूसरे का सर आज निबेड़ देंगे सरदार जी।
ਚੱਲ ਜਲਦੀ ਨਿਬੇੜ ਦੇ, ਫਿਰ ਤੈਨੂੰ ਲੈ ਜਾਂਗੇ।
हाँ जी, हाँ जी।
ਕੱਪੜੇ ਕੁੱਪੜੇ ਹੈਗੇ ਨੇ?
नहीं सरदार जी।
ਚੱਲ ਕੱਪੜੇ ਤੇਰੇ ਸਮਾ ਦਾਂਗੇ। ਤੇਰਾ ਸਰਦਾਰ ਦਾ ਦਿਲ ਨਾ ਬਹੁਤ ਬਹੁਤ ਵੱਡਾ ਹੈ।
जी सरदार जी।
ਬਥੇਰਾ ਵੱਡਾ ਤੇਰਾ ਦਬਾ ਦੂ, ਕੋਈ ਨਾ, ਤੈਨੂੰ ਇਹਦੇ ਨਾਲ ਹੀ ਰਹੀ ਹੁਣ ਅੱਗੇ ਵੀ।
हाँ जी, हाँ जी, हाँ जी।
ਸਾਡੇ ਵਾਲ ਤਾਂ ਦਬਾਉਂਦੀ ਨਹੀਂ ਕੁਛ।
ਹੈ?
ਮੈਂ ਤਾਂ ਐ ਕਹਿਣਾ ਵੀ ਇੱਕ ਮੈਨੂੰ ਵੀ ਦਵਾ ਦਿਓ ਐਂ।
ਕੋਈ ਨਾ ਕੋਈ ਨਾ, ਤੈਨੂੰ ਵੀ ਦਵਾਵਾਂਗੇ ਯਾਰ, ਤੈਨੂੰ ਨਾਲ ਲੈ ਕੇ ਜਾਊਂ ਤੈਨੂੰ ਲੈ। ਤੇਰੇ ਨਾਲ ਮੇਰਾ ਪਿਆਰ ਹੀ ਇੰਨਾ ਗਾ, ਕਿੰਨੇ ਸਾਲ ਦਾ ਹੋ ਗਏ ਤੈਨੂੰ ਮੇਰੇ ਨਾਲ।
ਠੀਕ ਹੈ ਜੀ।
ਬਸ ਠੀਕ ਹੈ, ਕੋਈ ਚੱਕਰ।
ਅੱਜ ਕੋਈ ਆਈ ਨਹੀਂ ਹੈ ਨਾ ਜੀ ਕੱਪੜਿਆਂ ਵਾਲਾ।
ਆਊਗਾ।
ਹੋਰ ਬਾਈ, ਸਤਿ ਸ੍ਰੀ ਅਕਾਲ ਜੀ। ਹਾਂ ਜੀ, ਕੱਪੜੇ ਸਮਾਉਣੇ ਦੇ ਲੈ ਕੇ ਮੁੰਡੇ।
ਅੱਛਾ ਜੀ।
ਸੇਵਾ ਬਈ, ਮੇਰੇ ਨਾਲ ਦਾ ਕਮਾਂਡੀ ਨਹੀਂ ਹੈਗਾ ਮੇਰਾ।
ਹਾਂ ਜੀ ਹਾਂ।
ਉਹ ਕਰਾ ਕੇ ਲੈ ਕੇ ਗਿਆ ਸੀ ਤੇਥੋਂ ਕੱਪੜੇ।
ਕਰਾ ਗਿਆ ਜੀ, ਕਰਾ ਗਿਆ, ਸਹੀ ਗੱਲ ਹੈ।
ਆਪਦੇ ਸਰੀਰ ਨੂੰ ਵੀ ਕਰਕੇ ਗਿਆ ਗਾ ਉਹ।
ਹਾਂ ਜੀ ਹਾਂ, ਵਿਸਾਖੀ ਵਾਸਤੇ ਲੈ ਗਿਆ।
ਵਿਸਾਖੀ ਵਾਸਤੇ ਆਪਾਂ ਵੀ ਉਹਦੇ ਨਾਲ ਹੀ ਜਾਣਾ ਹੈਗਾ। ਇੱਕ ਤਾਂ ਮੈਨੂੰ ਤਾਂ ਮੇਰੇ ਵਾਲੇ ਇਹਦੇ ਵਰਗੇ ਹੀ ਕੱਢ ਦੇ ਜਿਹੋ ਜਿਹਾ ਮੇਰੇ ਪਾਇਆ ਹੋਇਆ, ਤੇ ਇੱਕ ਸਾਡੇ ਸਰੀਰ ਨੂੰ ਕਰਦੇ ਚਿੱਟਾ ਕੁੜਤਾ ਪਜਾਮਾ ਵਧੀਆ ਮਾੜਾ ਜਿਹਾ ਹੋਵੇ।
ਨਾਲ ਹੀ?
ਦੇਖੋ ਜੀ, ਜਿਵੇਂ ਪਿਓਰ ਆ, ਮੈਂ ਕਹਿੰਦਾ ਤੁਹਾਡੇ ਪੂਰਾ ਫੁੱਲ ਜੱਚੂਗਾ ਜੀ, ਦੇਖੋ।
ਬਸ ਠੀਕ ਆ, ਕੋਈ ਚੱਕਰ ਨਹੀਂ ਹੈਗਾ, ਅੱਗੇ ਵੀ ਤੁਹਾਡੇ ਆਉਣਾ।
ਆਹ ਦੇਖੋ ਜੀ, ਚਿੱਟਾ ਕਹਿੰਦੇ ਜੀ ਤੁਸੀਂ?
ਹਾਂ, ਚਿੱਟਾ।
ਆਹ ਦੇਖੋ ਜੀ, ਪਿਓਰ ਕੱਪੜਾ ਜੀ, ਨਾਲੇ ਵਿਸਾਖੀ ਵਾਸਤੇ, ਨਾਲੇ ਪੂਰਾ ਠੰਡਾ ਠੰਡਾ ਜੀ। ਠੀਕ ਹੈ ਜੀ।
ਚੱਲ ਐਂ ਕਰ ਬਾਈ ਫਿਰ, ਕਦੋਂ ਤੱਕ ਕਰਾਂਗੇ ਇਹਨੂੰ?
ਹਾਂ ਜੀ। ਇਹਨੂੰ ਅੱਗੇ ਕਰ ਲਓ ਜੀ ਗੱਲ।
ਲੈ ਫਿਰ ਐਂ ਕਰ, ਪਰਸੋਂ ਨੂੰ ਆ ਵਿਸਾਖੀ।
ਹਾਂ ਜੀ ਹਾਂ, ਜ਼ਰੂਰ ਜੀ, ਜ਼ਰੂਰ।
ਪਰਸੋਂ ਤੱਕ ਇਹਨਾਂ ਨੂੰ ਸਿਉਂਦੇ ਬਾਈ। ਠੀਕ ਹੈ ਜੀ। ਠੀਕ ਹੈ, ਪਰਸੋਂ ਲੇਟ ਨਾ ਕਰੀ ਬਾਈ।
ਠੀਕ ਹੈ।
ਚੰਗਾ, ਤੇਰੇ ਸਾਰੇ ਆਉਣੇ ਸਿਉਣੇ ਇਹ।
ਮੇਚਾ ਆਪਣਾ ਲਿਖਿਆ ਹੋਇਆ ਨਾ ਜੀ।
ਮੇਚਾ ਤੇਰੇ ਲਵੇ ਹੈਗੀ ਨੇ, ਪਹਿਲਾਂ ਆਉਂਦੇ ਤਾਂ ਹੁੰਦੇ ਯਾਰ।
ਪਿਆ ਹੁੰਦਾ ਹੀ ਆਉਣੇ। ਠੀਕ।
ਬਸ ਠੀਕ ਹੈ, ਸੀਰੀ ਵਾਲਾ ਵੀ ਪਿਆ ਹੋਊਗਾ। ਉਹ ਲੈ ਗਿਆ ਉਹਦੇ ਨਾਲ।
ਹਾਂ ਜੀ। ਹਾਂ ਜੀ ਹਾਂ, ਭੋਲਾ।
ਜਾਣਦਾ ਬੰਦਾ।
ਹਾਂ ਜੀ ਹਾਂ, ਆਉਂਦਾ ਜਾਂਦਾ ਰਹਿੰਦਾ।
ਹਾਂ ਠੀਕ ਹੈ, ਚੱਲ ਚੰਗਾ ਬਾਈ।
ਠੀਕ ਹੈ ਜੀ, ਓਕੇ। ਲਓ ਜੀ, ਆਹ ਸ਼ਾਮ ਜੀ।
ਹੋਰ ਬਾਈ, ਕੀ ਹਾਲ ਹੈ?
ਹੋਰ ਬਾਈ, ਠੀਕ ਠਾਕ ਹੋ?
ਹਾਂ ਹਾਂ, ਵਿਸਾਖੀ ਤੇ ਜਾਣਾ ਸੀ ਫਿਰ ਆਪਾਂ ਕੱਲ ਨੂੰ।
ਵਿਸਾਖੀ ਚੱਲਾਂਗੇ ਜ਼ਰੂਰ।
ਬਸ ਠੀਕ ਹੈ।
ਵਿਸਾਖੀ ਦਾ ਤਿਉਹਾਰ ਤਾਂ ਮਸਾਂ ਆਉਂਦਾਗਾ। ਹੋਰ ਕੋਈ ਨਾ ਕੋਈ ਨਾ, ਜ਼ਰੂਰ ਚੱਲਾਂਗੇ।
ਤੇਰੇ ਛੋਟੇ ਭਾਈ ਨੂੰ ਵੀ ਕਹਿ ਦੀ ਬਾਈ। ਠੀਕ ਹੈ, ਚੰਗਾ ਫਿਰ।
ਚੰਗਾ। ਚੰਗਾ।
ਆਈ ਵਿਸਾਖੀ ਸੋਹਣਿਆ, ਤੂੰ ਪੱਟ ਦੇ ਭੜਥੂ।
ਕੱਛੇ ਮਾਰ ਮੰਜਲੀ ਆਨੰਦ ਛਾ ਗਿਆ, ਮਾਰਦਾ ਦਮਾਮੇ ਜੱਟ, ਮਾਰਦਾ ਦਮਾਮੇ ਜੱਟ ਮੇਲੇ ਆ ਗਿਆ, ਮਾਰਦਾ ਦਮਾਮੇ ਜੱਟ ਮੇਲੇ ਆ ਗਿਆ, ਮਾਰਦਾ ਦਮਾਮੇ ਜੱਟ ਮੇਲੇ ਆ ਗਿਆ ਓ।
ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ, ਅਵਲ ਅੱਲਾ ਨੂਰ ਉਪਾਇਆ। ਧਰਤੀ ਧਨ ਹੋਈ ਧਨ ਹੋਏ ਅੰਬਰ, ਸਭੇ ਦੁੱਖ ਮੁੱਕੇ ਸੱਚੇ ਪਾਤਸ਼ਾਹ ਜੀ। ਨਾਨਕ ਪਾਰ ਨਾਨਕ ਸਭ ਥਾਂ ਏਕ ਓੰਕਾਰ ਨਾਨਕ, ਪਾਰ ਨਾਨਕ ਪਾਰ ਨਾਨਕ ਸਭ ਥਾਂ ਏਕ ਓੰਕਾਰ ਨਾਨਕ।
ਉੱਚਾ ਉੱਡਣ ਨਾ ਦੇਵੀਂ, ਥੱਲੇ ਡਿੱਗਣ ਨਾ ਦੇਵੀਂ, ਮੇਰੀ ਜ਼ਿੰਦਗੀ ਐਸੀ ਕਰ ਦੇ ਜਾਨ ਤੇਰੇ ਕਦਮਾਂ ਵਿੱਚ ਰਹਿ ਜੇ। ਐਨੀ ਮਿਹਰ ਕਰੀਂ ਦਾਤਾ, ਕਦੇ ਕਿਤੇ ਹੱਥ ਅੱਡਣਾ ਨਾ ਪੈ ਜੇ।
ਵਿਸਾਖੀ ਸੋਹਣਿਆ ਤੂੰ ਪੱਟ ਦੇ ਭੜਥੂ, ਓ ਆਈ ਵਿਸਾਖੀ ਸੋਹਣਿਆ ਤੂੰ ਪੱਟ ਦੇ ਭੜਥੂ, ਓ ਢੋਲ ਨਹੀਂ ਤਾਂ ਵੇਲੀਆ ਅੱਜ ਪੀਪਾ ਖੜਕੂ ਓਏ, ਢੋਲ ਨਹੀਂ ਤਾਂ ਵੇਲੀਆ ਅੱਜ ਪੀਪਾ ਖੜਕੂ, ਓ ਢੋਲ ਨਹੀਂ ਤਾਂ ਵੇਲੀਆ ਅੱਜ ਪੀਪਾ ਖੜਕੂ।
ਖੇਡ ਦਵਾ ਦਿਓ ਸਰਦਾਰ ਜੀ ਮੈਨੂੰ ਇੱਕ, ਮੈਂ ਲੈ ਕੇ ਜਾਣਾ।
ਦਵਾਵਾਂਗੇ ਤੈਨੂੰ।
ਆਪਦੇ ਭਤੀਜੇ ਵਾਸਤੇ ਲੈ ਕੇ ਜਾਣੀ ਆ।
ਦਵਾ ਦਾਂਗੇ।
देख लेना सरदार जी, सरदार जी अच्छी लगेगी ले लेंगे। सरदार जी दिला, सरदार जी दिला, सरदार जी ये वाली ले लेंगे।
ਕਹਿੰਦਾ ਨਹੀਂ ਲੈਣਾ ਕੁਛ, ਲਾ ਘੈਂਟ ਬੰਦਾ ਹੈ, ਉਹ ਖਰਚਾ ਕਰਾਈ ਜਾਂਦਾ ਉਹਦਾ।
ਬਸ ਚੱਲ ਆ ਜਾਓ, ਰਹਿਣ ਦੋ, ਛੱਡੋ ਪਰੇ।
नहीं लेनी।
ਐ ਕਰਦਾ।
ਉਹ ਯਾਰ ਤੁਹਾਡੇ ਵਾਲਾ ਸੀਟ ਦਾ ਵੀ ਕਰਿੰਦਾ, ਦੇਖ ਸਾਡੇ ਨਾਲ ਆਰਾਮ ਨਾਲ ਖੜਾ ਹੈਗਾ।
ਬਾਲਾ ਸਿਆਣਾ।
ਹੋਰ ਯਾਰ
पहली बार मेले में आए, आप तो ऐसे ही आते रहते हो।
ਜਾਗ ਬਿਆਨ ਨਾਲ ਹੀ
ये देखो हमारा सीट
दिला दो सरदार जी।
तुम क्या करोगे? आ जाओ आ जाओ, कोई ना
ਆ ਜਾ।
सरदार जी बच्चे भी हुए नहीं है।
आ जाओ आ जाओ, कोई नहीं, बाद में लेके आ जाओ।
दिला दो सरदार।
आ जा आ जा, कोई आ जा।
ਝੂਟੇ ਲੈਣੇ ਨੇ ਮੈਂ ਤੇ ਤੂੰ ਕੀ ਕਰੇਗਾ? ਉਹ ਨਹੀਂ,
ਦੁੱਖਾਂ 'ਚ ਤੂੰ ਏ, ਸੁੱਖਾਂ 'ਚ ਤੂੰ ਏ, ਛਾਵਾਂ 'ਚ ਤੂੰ ਏ, ਧੁੱਪਾਂ 'ਚ ਤੂੰ ਏ, ਛਾਵਾਂ 'ਚ ਤੂੰ ਏ, ਧੁੱਪਾਂ 'ਚ ਤੂੰ। ਤੇਰਾ ਨਾਂ ਏ ਵਾਹਿਗੁਰੂ, ਤੇਰਾ ਨਾਂ ਏ ਵਾਹਿਗੁਰੂ। ਤੂੰ ਹੀ ਤੂੰ, ਤੂੰ ਹੀ ਤੂੰ ਹਰ ਥਾਂ ਏ ਵਾਹਿਗੁਰੂ। ਤੂੰ ਹੀ ਤੂੰ, ਤੂੰ ਹੀ ਤੂੰ ਹਰ ਥਾਂ ਏ ਵਾਹਿਗੁਰੂ।
सरदार जी विसाखी का मेला इतनी होता है?
ਨਾ ਨਾ, ਬਹੁਤ ਕੁਝ ਆ ਵਿਸਾਖੀ ਦਾ ਮੇਲਾ ਬਹੁਤ ਵੱਡਾ ਹੈ, ਤੈਨੂੰ ਮਾਤਾ ਦੱਸਣਗੇ ਆਪਣਾ ਹੁਣ ਵਿਸਾਖੀ ਦਾ ਮੇਲਾ ਕੀ ਹੁੰਦਾ।
ਇਹ ਤਾਂ ਸ਼ੁਰੂ ਤੋਂ ਹੀ ਮੇਲਾ ਵਿਸਾਖੀ ਦਾ ਮਨਾਇਆ ਜਾ ਰਿਹਾ ਹੈ ਕਿਸਾਨਾਂ ਵਾਸਤੇ, ਹਰ ਇੱਕ ਭਾਈ ਭੈਣ ਭਰਾ ਵਾਸਤੇ ਵੀ ਸਭ ਹੀ ਇਹ ਚਲਾਈ ਬੈਠੇ ਵੀ ਇਹ ਦਿਨ ਵੱਡਾ ਮੰਨਿਆ ਜਾਂਦਾ ਸਭ ਦੁਨੀਆ ਉਸ ਕਰਾਂ ਦੇ ਚ ਮਹੀਨਾ ਸਾਰਾ ਹੀ ਆਉਂਦਾ ਵੱਡਾ, ਵੀ ਜਿਹੜਾ ਇਹ ਦਿਨ ਇਤਿਹਾਸ ਹੈ ਇਹ ਸਭ ਤੋਂ ਵੱਡਾ ਮਨਾ ਰਹੇ ਨੇ, ਸਭ ਨੂੰ ਖੁਸ਼ੀ ਹੁੰਦੀ ਇਹਦੇ ਮਹੀਨੇ ਦੀ। ਵੀ ਹੁਣ ਇਹ ਸਵੇਰ ਨੂੰ ਆਪਦਾ ਮੱਥਾ ਟੇਕਣਗੇ ਤੇ ਆਪਦੇ ਕੰਮਾਂ ਕਾਰਾਂ ਤੇ ਹੱਥ ਲਾਉਣਗੇ ਜਾ ਕੇ ਵੀ ਆਪਣੇ ਕਾਰੋਬਾਰ 'ਚ ਲਾਈ।
ਤੇ ਨਾਲੇ ਕਹਿੰਦੇ ਨੇ ਪੂਰੀ ਵਾਢੀ ਕਰਕੇ ਆਉਂਦੇ ਨੇ ਕਿਸਾਨ ਵੀ, ਵਾਢੀ ਆਉਣ ਤੋਂ ਬਾਅਦ ਕਹਿੰਦੇ ਨੇ ਵਧੀਆ ਸ਼ੁਭ ਦਿਨ ਮੰਨਿਆ ਜਾਂਦਾ।
ਤਾਂ ਫਿਰ ਘਰੋਂ ਕਣਕਾਂ ਨੂੰ ਅੱਜ ਕੱਲ੍ਹ ਨੂੰ ਹੱਥ ਲਾ ਲੈਣਗੇ ਵੀ ਚਾਹੇ ਦੋ ਮੁੱਠੀਆਂ ਕਣਕ ਵੱਢ ਕੇ ਆ ਜਾਣ, ਫੇਰ ਆ ਕੇ ਉਹਨਾਂ ਨੇ ਮੱਥਾ ਟੇਕਣਾ ਵੀ ਸਾਡਾ ਹੁਣ ਫਸਲਵਾੜੀ ਸੁੱਖ ਸ਼ਾਂਤੀ ਨਾਲ ਮਾਲਕ ਵਧੀਆ ਲੰਘ ਜੇ ਸਮਾਂ।
ਠੀਕ ਹੈ,
ਇਹ ਇਤਿਹਾਸ ਸਾਰਿਆਂ ਤੋਂ ਵਧੀਆ ਮੰਨਿਆ ਗਿਆ ਹੈ।
ਧੰਨਵਾਦ।
भाई मेला घूम लिया, अब कल से कणक की वाढी शुरू करनी है।
ਲੱਗ ਗਿਆ ਪਤਾ? ਹਾਂ, ਚੱਲ ਚੱਲ, ਹੁਣ ਤੂੰ ਕੰਮ ਤੇ ਲੱਗ ਜੀ, ਤੇਰਾ ਦਿਖਾਤਾ ਮੇਲਾ।
हाँ जी सरदार जी, बिल्कुल जी बिल्कुल।
ਚੱਲ।
चलो।